ਜੋ ਕੁਝ ਕਰਦਾ ਨਾ ਰੱਬ ਸਾਡੇ ਭਲੇ ਵਾਸਤੇ ਕਰਦਾ, ਜਦੋਂ ਅਸੀਂ ਉਹ ਲੜ ਲੱਗੇ ਹੋਏ ਆ। ਤੇ ਸਚਾਈ ਜਿਉਂ-ਜਿਉਂ ਸਾਹਮਣੇ ਆਏਗੀ, ਉਹਨਾਂ ਦੀ ਗੁੱਡੀ ਹੋਰ ਉੱਤੇ ਚੜੂਗੀ ਜੀ। ਤੇ ਬਾਕੀ ਝੂਠ ਦਾ ਤਾਂ ਪੈਰ ਥੋੜੀ ਦੇਰ ਹੀ ਚੱਲਦੇ ਨੇ, ਬਾਕੀ ਤਾਂ ਬੰਦਾ ਮੁੱਧੇ ਵੀ ਗਿਰਦਾ ਹੈ। ਅਫਸੋਸ ਇਹ ਹੈ ਵੀ ਸਾਰੀ ਪੋਲੀਟੀਕਲ ਪਾਰਟੀਆਂ ਜਿੰਨੀਆਂ ਵੀ ਨੇ, ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਆਪਣੇ ਸਟੇਟ ਨੂੰ, ਮੁਲਕ ਨੂੰ ਕਿਵੇਂ ਉੱਤੇ ਚੱਕਣਾ ਹੈ। ਇਹ ਲੱਗੇ ਰਹਿੰਦੇ ਨੇ ਵੀ ਦੂਜੇ ਦੀ ਟੰਗ ਕਿਵੇਂ ਕੱਟਣੀ ਹੈ ਜੀ। ਝੂਠੇ ਇਲਜ਼ਾਮ ਲਗਾ ਲਗੂ ਕੇ ਆਪਣਾ ਟਾਈਮ ਵੇਸਟ ਕਰਦੇ ਨੇ, ਗਵਰਨਮੈਂਟ ਦੀ ਪੈਸੇ ਵੇਸਟ ਕਰਦੇ ਨੇ ਤੇ ਕੋਈ ਕੰਮ ਦਾ, ਚੱਜ ਦਾ ਕੰਮ ਹੁੰਦਾ ਨਹੀਂ।
ਸਭ ਤੋਂ ਪਹਿਲਾਂ ਮੁਬਾਰਕਾਂ ਜੀ।
ਹਾਂਜੀ, ਤੁਹਾਨੂੰ ਵੀ ਬਹੁਤ।
ਕੀ ਕਹਿਣਾ ਚਾਹੋਗੇ, ਇੱਕ ਪਿਤਾ ਲਈ ਕਿੰਨੀ ਖੁਸ਼ੀ ਦੇ ਪਲ ਹੈ?
ਬਹੁਤ ਖੁਸ਼ੀ ਤਾਂ ਇਹ ਹੈ ਵੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਤੇ ਗਵਰਨਮੈਂਟ ਦੀ ਪੂਰੀ ਜ਼ੋਰ ਲਗਾਉਣ ਦੇ ਬਾਵਜੂਦ ਵੀ ਮਾਲਕ ਨੇ ਉਹਨਾਂ ਨੂੰ ਅੱਜ ਰਿਹਾ ਕਰਾ ਦਿੱਤਾ ਹੈ। ਹੁਣ ਅੱਜ ਘਰ ਆ ਜਾਣਗੇ, ਅੱਜ ਆ ਜਾਣਗੇ, ਕੋਸ਼ਿਸ਼ ਤਾਂ ਇਹੀ ਕਰ ਰਹੇ ਹਾਂ ਵੀ ਅੱਜ ਹੀ ਆ ਜਾਣ। ਤੇ ਉਹਦੇ ਬਾਅਦ ਮਾਲਕ ਦਾ ਸ਼ੁਕਰਾਨਾ ਕਰਾਂਗੇ ਸਾਰਿਆਂ ਨਾਲੋਂ ਪਹਿਲਾਂ, ਉਹਦੇ ਬਾਅਦ ਫਿਰ ਹੋਰ ਕੋਈ ਗੱਲ।
ਕਾਫੀ ਮੁਸ਼ਕਲ ਪਲ ਰਹੇ ਪਰਿਵਾਰ ਦੇ ਲਈ ਪਿਛਲੇ 8 ਮਹੀਨੇ।
ਹਮੇਸ਼ਾ ਹੀ ਮੁਸ਼ਕਲ ਰਹਿੰਦੀ ਹੈ ਜੀ, ਗਵਰਨਮੈਂਟ ਨਾਲ ਲੜਨਾ ਕੋਈ ਸੌਖਾ ਤਾਂ ਹੁੰਦਾ ਨਹੀਂ। ਉਹਨਾਂ ਤਾਂ ਝੂਠ ਤੇ ਝੂਠ ਲਗਾਈ ਜਾਣਾ ਨੇ, ਲੇਕਿਨ ਮਾਲਕ ਦੀ ਐਸੀ ਬਖਸ਼ਿਸ਼ ਹੈ ਵੀ ਸਚਾਈ ਸਾਹਮਣੇ ਆਊਗੀ, ਆਊਗੀ ਜੀ। ਉਹਨਾਂ ਨੇ ਜੋ ਇਲਜ਼ਾਮ ਲਗਾਇਆ ਹੈ, ਕਹਿੰਦੇ 540 ਕਰੋੜ ਦਾ, ਕਰਦੇ ਨੇ 40 ਕਰੋੜ ਦਾ, 40 ਕਰੋੜ ਸਾਡੀ ਪ੍ਰਾਪਰਟੀ ਵਗੈਰਾ ਜੋੜ ਜੜਾ ਕੇ ਉਹਦੇ ਨਾਂ ਪਾ ਦਿੱਤੀ ਹੈ। ਲੇਕਿਨ ਜਦੋਂ ਅਦਾਲਤ ਵਿੱਚ ਸਾਰੀ ਚੀਜ਼ ਕਰੋ, ਉਹ ਸਾਰੀ ਸਾਹਮਣੇ ਆ ਜਾਊਗੀ। ਅੱਜ ਜਿਹੜੀ ਉਹਨਾਂ ਨੂੰ ਰਾਹਤ ਮਿਲ ਗਈ ਹੈ, ਇਸ ਤਾਂ ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ। ਤੇ ਆਹ ਜਿਹੜੇ 5, 6, 7 ਮਹੀਨੇ ਉਹਨਾਂ ਨੇ ਅੰਦਰ ਰੱਖਿਆ, ਉਹਨਾਂ ਨੂੰ ਰੱਬ ਨੂੰ ਯਾਦ ਕਰਨ ਦਾ ਮੌਕਾ ਮਿਲ ਗਿਆ। ਉਹਨਾਂ ਨੇ ਸਮਾਂ ਸੋਹਣਾ ਬਿਤਾਇਆ ਹੈ ਮਾਲਕ ਦੀ ਯਾਦ ਵਿੱਚ ਤੇ ਸ਼ੁਕਰਾਨੇ ਵਿੱਚ, ਚੜ੍ਹਦੀ ਕਲਾ ਵਿੱਚ।
ਪਰ ਜਿਹੜੇ ਦੋਸ਼ ਲਗਾਏ ਜਾਂਦੇ ਹੁਣ ਤੱਕ, ਕਦੇ ਨਸ਼ਿਆਂ ਦੇ ਦੋਸ਼ ਲਗਾਏ ਜਾ ਰਹੇ, ਕਦੇ ਆਮਦਨ ਤੋਂ ਵੱਧ ਜਾਇਦਾਦ ਦੇ, ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਫਸੋਸ ਇਹ ਹੈ ਵੀ ਸਾਰੀ ਪੋਲੀਟੀਕਲ ਪਾਰਟੀਆਂ ਜਿੰਨੀਆਂ ਵੀ ਨੇ, ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਆਪਣੇ ਸਟੇਟ ਨੂੰ, ਮੁਲਕ ਨੂੰ ਕਿਵੇਂ ਉੱਤੇ ਚੱਕਣਾ ਹੈ। ਇਹ ਲੱਗੇ ਰਹਿੰਦੇ ਨੇ ਵੀ ਦੂਜੇ ਦੀ ਟੰਗ ਕਿਵੇਂ ਕੱਟਣੀ ਹੈ ਜੀ। ਝੂਠੇ ਇਲਜ਼ਾਮ ਲਗਾ ਲਗੂ ਕੇ ਆਪਣਾ ਟਾਈਮ ਵੇਸਟ ਕਰਦੇ ਨੇ, ਗਵਰਨਮੈਂਟ ਦੀ ਪੈਸੇ ਵੇਸਟ ਕਰਦੇ ਨੇ ਤੇ ਕੋਈ ਕੰਮ ਦਾ, ਚੱਜ ਦਾ ਕੰਮ ਹੁੰਦਾ ਨਹੀਂ।
ਪਰ ਇੱਕ ਨਿਤਨੇਮ ਕਰਨ ਵਾਲੇ ਵਿਅਕਤੀ ਤੇ ਕਿਰਦਾਰ ਕੁਸ਼ੀ ਕਰਨਾ, ਨਸ਼ਿਆਂ ਦੇ ਦੋਸ਼ ਲਗਾਣੇ, ਜਿਸ ਤਰ੍ਹਾਂ ਅਸੀਂ ਪਹਿਲਾਂ ਦੱਸ ਰਹੇ ਸੀ ਕਿ ਪਿਓਰ ਵੈਜ ਹੈ।
ਦੇਖੋ ਨਾ, ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਜੰਮਣ ਤੋਂ ਵੇਲੇ ਤੋਂ ਹੀ ਨਾ ਕੋਈ ਸ਼ਰਾਬ, ਨਾ ਕੋਈ ਮੀਟ ਖਾਣ ਦਾ, ਨਾ ਕੋਈ ਮੱਛੀ ਖਾਣ ਦਾ, ਸਿਮਰਨ ਜਾਪ ਕਰਨ ਦਾ ਪਰਿਵਾਰ ਵਿੱਚ ਚੱਲ ਰਹੀ ਹੈ ਜੀ। ਤੇ ਸਾਡਾ ਰਾਖਾ ਤਾਂ ਮਾਲਕ ਹੀ ਹੈ ਤੇ ਹਮੇਸ਼ਾ ਰੱਖਦਾ ਆਇਆ ਹੈ ਤੇ ਉਹਦੇ ਸ਼ੁਕਰਾਨੇ ਵਿੱਚ ਹੁਣ ਅਸੀਂ ਸਮਾਂ ਲਗਾਉਣਾ ਹੈ।
ਅਖੀਰਲਾ ਸਵਾਲ, ਜਿਹੜੀ ਇਹ ਨੀਵੇਂ ਪੱਧਰ ਦੀ
ਗੁਰੂ ਸਾਹਿਬ ਦੀ ਬਖਸ਼ਿਸ਼ ਦਾ ਸਦਕਾ ਇਹ ਪੂਰੇ ਮਹੀਨੇ ਤੋਂ ਪਾਠ ਚੱਲ ਰਹੇ ਨੇ ਮਾਘ ਦੇ ਮਹੀਨੇ ਦੇ ਘਰ ਵਿੱਚ 24 ਘੰਟੇ ਤੇ ਸ਼ੁਕਰਾਨੇ ਦੇ। ਅੱਜ ਖਾਲਸਾ ਕਾਲਜ ਦੀ ਮੀਟਿੰਗ ਦੇ ਵਾਸਤੇ ਆਏ ਸੀਗੇ, ਹੁਣ ਵਾਪਸ ਜਾਵਾਂਗੇ ਉਹਨਾਂ ਨੂੰ ਮਿਲ ਕੇ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਾਂਗੇ।
ਸਾਰੇ ਪਰਿਵਾਰ 'ਚ ਕਾਫੀ ਖੁਸ਼ੀ ਦਾ ਮਾਹੌਲ ਹੈ।
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ।
ਤੇ ਇਹ ਪੱਕਾ ਹੈ ਵੀ ਜੋ ਮਾਲਕ ਨੇ ਕੀਤਾ ਬਹੁਤ ਚੰਗਾ ਕੀਤਾ। ਪਹਿਲਾਂ ਵੀ ਕੀਤਾ ਉਹ ਵੀ ਚੰਗਾ ਕੀਤਾ, ਹੁਣ ਕੀਤਾ ਉਹ ਵੀ ਚੰਗਾ ਕੀਤਾ।
ਮਜੀਠੀਆ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਕੋਈ ਵੱਡੀ ਇਹਨਾਂ ਨੇ ਕੋਈ ਵੱਡੇ ਇਲਜ਼ਾਮ ਲਗਾਉਣੇ ਸੀਗੇ, ਕੋਈ ਹੋਰ ਇਹਨਾਂ ਦੀ ਵੱਡੀ ਵਿਉਂਤਬੰਦੀ ਸੀਗੀ, ਚੰਗਾ ਹੋਇਆ ਕਿ ਉਹਨਾਂ ਨੇ 6 ਮਹੀਨੇ ਜਿਹੜੇ ਅੰਦਰ ਕੱਟ ਲਏ। ਤੇ ਇਸ ਤਰ੍ਹਾਂ ਦਾ ਕਿਵੇਂ ਤੁਹਾਡੇ ਦਿਮਾਗ 'ਚ ਆਇਆ ਜੀ? ਤੁਸੀਂ ਕਹਿ ਰਹੇ ਹੋ
ਦੇਖੋ, ਅਸੀਂ ਐ ਵੀ ਜੋ ਕੁਝ ਕਰਦਾ ਨਾ ਰੱਬ ਸਾਡੇ ਭਲੇ ਵਾਸਤੇ ਕਰਦਾ। ਜਦੋਂ ਅਸੀਂ ਹੁਣ ਲੜ ਲੱਗੇ ਹੋਏ ਆ ਤੇ ਸਚਾਈ ਜਿਉਂ ਜਿਉਂ ਸਾਹਮਣੇ ਆਏਗੀ, ਉਹਨਾਂ ਦੀ ਗੁੱਡੀ ਹੋਰ ਉੱਤੇ ਚੜੂਗੀ ਜੀ।
ਜੀ ਜੀ
ਤੇ ਬਾਕੀ ਝੂਠ ਦਾ ਤਾਂ ਪੈਰ ਥੋੜੀ ਦੇਰ ਹੀ ਚੱਲਦੇ ਨੇ, ਬਾਕੀ ਤਾਂ ਬੰਦਾ ਮੁੱਦੇ ਵੀ ਗਿਰਦਾ ਹੈ।